ਸਰਕਾਰੀ ਬਹੁਤਕਨੀਕੀ ਕਾਲਜ ਦੀ ਅਗਵਾਈ ਹੇਠ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਸ਼ਮੇਸ਼ ਆਡੀਟੋਰੀਅਮ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਗਏ, ਜਿਸ ਵਿੱਚ ਲੜਕੀਆਂ ਨੇ ਗਿੱਧਾ ਪਾ ਕੇ ਆਏ ਹੋਏ ਸਰੋਤਿਆਂ ਦਾ ਮਨ ਜਿੱਤ ਲਿਆ ਅਤੇ ਨਾਲ ਹੀ ਨੌਜਵਾਨ ਲੜਕਿਆਂ ਨੇ ਭੰਗੜੇ ਤੇ ਆਪਣੇ ਕਲਾ ਦੇ ਜੌਹਰ ਵਿਖਾਏ। ਕੋਰੀਓਗ੍ਰਾਫੀ ਅਤੇ ਹੋਰ ਵੀ ਕਈ ਮੁਕਾਬਲੇ ਕਰਵਾਏ ਗਏ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਹਲਕਾ ਦੱਖਣੀ ਦੇ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਸਨ। ਤਿੰਨ ਦਿਨਾਂ ਚੱਲਣ ਵਾਲੇ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਹੋਰ ਵੀ ਕਈ ਚੁਣਿੰਦੇ ਨੇਤਾਵਾਂ ਨੇ ਸ਼ਮੂਲੀਅਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਹੋਰ ਬੁਰਾਈਆਂ ਤੋਂ ਦੂਰ ਰਹਿਣ ਲਈ ਪ੍ਰੇਰਣਾ ਦਿੱਤੀ।
ਅੱਜ ਅਸੀਂ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਬ- ਪੰਜਾਬ ਰਾਜ ਅੰਤਰ ਬਹੁਤ ਤਕਨੀਕੀ ਕਾਲਜ ਵੱਲੋਂ ਯੁਵਕ ਮੇਲਾ ਜਿਹੜਾ ਇੱਥੇ ਚਲਾਇਆ ਜਾ ਰਿਹਾ ਹੈ ਤੇ ਉਹਦੇ ਬਾਰੇ ਅਸੀਂ ਇੱਥੋਂ ਦੇ ਪ੍ਰੋਫੈਸਰ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਸਰ।
ਅੱਜ ਗਿਆਰਾਂ ਤੋਂ ਤੇਰਾਂ ਦੇ ਵਿੱਚ ਪੰਜਾਬ ਇੰਟਰ ਪੋਲੀਟੈਕਨਿਕ ਪੋ- ਅਹ ਦਾ ਯੂਥ ਫੈਸਟੀਵਲ ਜਿਹੜਾ ਕਰਵਾਇਆ ਜਾ ਰਿਹਾ ਹੈ। ਇਹ ਤਿੰਨ ਦਿਨਾਂ ਰੋ- ਤਿੰਨ ਰੋਜ਼ਾ ਪ੍ਰੋਗਰਾਮ ਦੇ ਵਿੱਚ ਅੱਜ ਪਹਿਲੇ ਦਿਨ ਰੰਗੋਲੀ, ਕੋ- ਅਹ ਕੋਰੀਓਗ੍ਰਾਫੀ ਅਤੇ ਸੋਲੋ ਡਾਂਸ ਦੇ ਮੁਕਾਬਲੇ ਕਰਵਾਏ ਗਏ ਔਰ ਅੱਜ ਦੇ ਮੁੱਖ ਮਹਿਮਾਨ ਡਾਕਟਰ ਇੰਦਰਬੀ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਸੀਗੇ ਉਹ ਸਨ ਔਰ ਸ਼ਾਮ ਦੇ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਡਾਕਟਰ ਜਸਬੀਰ ਸਿੰਘ ਸੰਧੂ ਐਮਐਲਏ ਵੈਸਟ ਦੇ ਹਨ।
ਹਾਂਜੀ ਸਰ, ਇਹਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਜਦੋਂ ਕਰਾਏ ਜਾਂਦੇ ਨੇ, ਬੱਚਿਆਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਆਉਂਦੀ ਹੈ ਔਰ ਕੰਪੀਟੀਸ਼ਨ ਦੇ ਵਿੱਚ ਹਮੇਸ਼ਾ ਹੀ ਬੱਚੇ ਜਿਹੜੇ ਨੇ ਨਿਗ- ਨਿਖਰ ਕੇ ਅੱਗੇ ਨਿਕਲਦੇ ਨੇ। ਔਰ ਜ- ਜਿਹੜਾ ਸੀਗਾ ਸਭ ਤੋਂ ਵੱਡਾ ਸਾਡਾ ਪਰਪਸ ਇਸ ਦੇ ਵਿੱਚ ਇਹ ਆ ਕਿ ਅਸੀਂ ਬੱਚਿਆਂ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨਾ ਵਾ, ਜੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੈਸਟਰਨ ਕਲਚਰ ਵੱਲ ਜਾ ਰਹੇ ਸਨ।
ਸਰਦਾਰ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਨੀ ਚਾਹਾਂਗੇ, ਕੀ ਕਹਿਣਗੇ? ਹਾਂਜੀ ਸਰ।
ਦੇਖੋ ਜੀ, ਇਹ ਬੜਾ ਵੱਡਾ ਮੌਕਾ ਮਿਲਿਆ ਅੱਜ ਸਾਨੂੰ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਗੁਰੂ ਦੀ ਨਗਰੀ ਦੇ ਵਿੱਚ ਅਸੀਂ ਪੰਜਾਬ ਭਰ ਤੋਂ ਤਕਨੀਕੀ ਸੰਸਥਾਵਾਂ ਦਾ ਇੱਕ ਯੂਥ ਫੈਸਟੀਵਲ ਆਰਗੇਨਾਈਜ਼ ਕਰ ਸਕੇ ਹਾਂ। ਇੱਥੇ ਤਕਰੀਬਨ ਛੱਬੀ ਸਤਾਈ ਪੋਲੀਟੈਕਨਿਕ ਕਾਲਜਾਂ ਤੋਂ ਵਿਦਿਆਰਥੀ ਵਿਦਿਆਰਥਣਾਂ ਆਏ ਹਨ ਤੇ ਆਪਣੀਆਂ ਕਲਾ ਦੀ ਪ੍ਰਦਰਸ਼ਨੀ ਕਰ ਰਹੇ ਹਨ, ਜਿਨ੍ਹਾਂ ਨੂੰ ਦੇਖਣ ਵਾਸਤੇ ਸਾਡੇ ਵਿੱਚ ਮੰਤਰੀ ਸਾਹਿਬਾਨ, ਕੱਲ੍ਹ ਨੂੰ ਸਪੀਕਰ ਸਾਹਿਬ ਆ ਰਹੇ ਨੇ ਜੀ, ਪਰਸੋਂ ਫਿਰ ਸਾਡੇ ਕੋਲ ਅ, ਮੰਤਰੀ ਸਾਹਿਬ ਐਕਸਾਈਜ਼ ਐਂਡ ਟੈਕਸੇਸ਼ਨ ਦੇ ਆ ਰਹੇ ਨੇ।
ਅੱਜ ਦਸ਼ਮੇਸ਼ ਆਡੀਟੋਰੀਅਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਇੰਟਰ ਪੋਲੀਟੈਕਨਿਕ ਯੂਥ ਫੈਸਟੀਵਲ ਜਿਹੜਾ ਸਾਲਾਨਾ ਹੋ ਰਿਹਾ ਹੈ, ਇਹਦੇ ਵਿੱਚ ਜਿਹੜਾ ਹੈ ਕੁੱਲ ਚਾਲੀ ਕਾਲਜਾਂ ਦੀ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ ਨੇ। ਐਂਡ ਹੁਣ ਜਿਹੜੀਆਂ ਦੋ ਆਈਟਮਾਂ ਸਵੇਰ ਦੀਆਂ ਹੋ ਚੁੱਕੀਆਂ ਨੇ, ਪਹਿਲੀ ਜਿਹੜੀ ਹੈ ਰੰਗੋਲੀ ਤੇ ਦੂਜਾ ਜਿਹੜਾ ਸੋਲੋ ਡਾਂਸ। ਹੁਣ ਇਸ ਵੇਲੇ ਕੋਰੀਓਗ੍ਰਾਫੀ ਚੱਲ ਰਹੀ ਹੈ। ਸੋ ਬੱਚਿਆਂ ਦੇ ਵਿੱਚ ਜਿਹੜਾ ਬਹੁਤ ਉਤਸ਼ਾਹ ਹੈ, ਬੱਚੇ ਕਾਫੀ ਉਤਸ਼ਾਹ ਨਾਲ ਭਾਗ ਲੈ ਰਹੇ ਨੇ। ਐਂਡ ਇਹ ਜਿਹੜਾ ਹੈ ਸਾਡਾ ਪੀਟੀਐਸ ਬਾਡੀ ਜਿਹੜੀ ਹੈ, ਉਹ ਟੈਕਨੀਕਲ ਕੋਰਸਿਸ ਜਿਹੜੇ ਕਿ ਬੱਚੇ ਕਰ ਰਹੇ ਨੇ, ਉਹਨਾਂ ਪੜ੍ਹਾਈ ਦੇ ਬੱਚੇ ਕਰਦੇ ਨੇ, ਉਹਦੇ ਨਾਲ ਨਾਲ ਜਿਹੜਾ ਹੈ sports activities, cultural activities and technical activities ਇਹ ਵੀ ਜ਼ਰੂਰੀ ਨੇ। ਸੋ ਉਹ ਪੀਟੀਐਸ ਜਿਹੜੀ ਹੈ ਸਾਰੇ ਪੰਜਾਬ ਦੇ ਵਿੱਚ ਆਯੋਜਿਤ ਕਰਦੀ ਹੈ।
ਇਸ ਯੁਵਕ ਮੇਲੇ ਦਾ ਕਰਾਉਣ ਦਾ ਮਕਸਦ ਬੱਚਿਆਂ ਨੂੰ ਪੜ੍ਹਾਈ ਵੱਲ ਲਾਉਣਾ ਤੇ ਉਹਨਾਂ ਨੂੰ ਖੇਡਾਂ ਵੱਲ ਵੀ ਲਾ ਕੇ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਨਾ ਹੈ, ਤਾਂ ਜੋ ਸਾਡਾ ਭਵਿੱਖ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਕਰਕੇ ਆਪਣੀਆਂ ਆਪਣੇ ਮੁਕਾਮ ਤੇ ਅੱਗੇ ਵੱਧ ਸਕਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।